ਅਪ੍ਰੇਸ਼ਨ ਪਰਹਾਰ ਦੇ ਤਹਿਤ ਬਠਿੰਡਾ ਰੇਂਜ ਦੇ ਵਿੱਚ ਜਿਹੜਾ ਹੈਗਾ ਕੱਲ੍ਹ ਲਗਭਗ 90 ਦੇ ਕਰੀਬ ਜਿਹੜੇ ਹੈਗੇ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ 12 ਦੇ ਕਰੀਬ ਅਜਿਹੇ ਵਿਅਕਤੀ ਸਨ ਜੋ ਕਿ ਗੈਂਗਸਟਰ ਦੇ ਨਾਲ ਮਿਲ ਕੇ ਗਲਤ ਗਤੀਵਿਧੀਆਂ ਕਰ ਰਹੇ ਸੀ। ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਸ ਤੋਂ ਇਲਾਵਾ 7 ਪੀਓ ਜਿਹੜੇ ਨੇ ਉਹ ਅਰੈਸਟ ਕੀਤੇ ਗਏ। ਇਹਦੇ ਵਿੱਚ ਕੱਲ੍ਹ ਕੁੱਲ 110 ਦੇ ਕਰੀਬ ਜਿਹੜੀਆਂ ਪੁਲਿਸ ਦੀਆਂ ਟੀਮਾਂ ਰੇਂਜ ਦੇ ਵਿੱਚ ਸਵੇਰੇ ਜਿਹੜੀ ਹੈਗੀ ਉਹਨਾਂ ਵੱਲੋਂ ਸਵੇਰ ਤੋਂ ਹੀ ਜਿਹੜਾ ਹੈਗਾ ਮਾੜੇ ਅਨਸਰਾਂ ਦੇ ਠਿਕਾਣਿਆਂ 'ਤੇ ਛਾਪੇਮਾਰੀ ਕੀਤੀ ਗਈ। ਮਾਨਸੇ ਦੇ ਵਿੱਚ 31 ਅਤੇ ਬਠਿੰਡੇ ਜ਼ਿਲ੍ਹੇ ਦੇ ਵਿੱਚ 60 ਦੇ ਕਰੀਬ ਜਿਹੜੇ ਹੈਗੇ ਇਸ ਤਰੀਕੇ ਦੇ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਜਿਹੜੇ ਬੰਦੇ ਸ਼ਾਮਲ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਪ੍ਰੇਸ਼ਨ ਪਰਹਾਰ ਸਾਡਾ 3 ਦਿਨ ਦਾ ਜਿਹੜਾ ਹੈਗਾ ਇੱਕ ਜ਼ੋਰਦਾਰ ਪ੍ਰਯਾਸ ਜਿਹੜਾ ਹੈਗਾ ਪੰਜਾਬ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ, ਜਿਹਦੇ ਤਹਿਤ ਅੱਜ ਵੀ ਜਿਹੜਾ ਹੈਗਾ ਕਈ ਪੁਲਿਸ ਟੀਮਾਂ ਨੇ ਸਵੇਰ ਤੋਂ ਹੀ ਜਿਹੜਾ ਹੈਗਾ ਜਿਹੜੇ ਜਿਹੜੇ ਇਹ ਗਲਤ ਗਤੀਵਿਧੀਆਂ ਦੇ ਵਿੱਚ ਨੌਜਵਾਨ ਸ਼ਾਮਲ ਨੇ ਜਾਂ ਲੋਕੀ ਇਹਨਾਂ ਚੀਜ਼ਾਂ ਦੇ ਵਿੱਚ ਪਏ ਹੋਏ ਨੇ, ਉਹਨਾਂ 'ਤੇ ਸਾਡੇ ਵੱਲੋਂ ਜਿਹੜਾ ਹੈਗਾ ਦਬਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਘਰਾਂ 'ਤੇ ਸਰਚ ਕੀਤੀ ਜਾ ਰਹੀ ਹੈ। ਕੱਲ੍ਹ ਜਿਹੜਾ ਹੈਗਾ 100 ਦੇ ਕਰੀਬ ਮੋਬਾਈਲ ਫੋਨ ਜਿਹੜੇ ਨੇ ਉਹ ਵੀ ਰਿਕਵਰ ਕੀਤੇ ਗਏ। ਅੱਜ ਵੀ ਜਿਹੜਾ ਹੈਗਾ ਸਵੇਰ ਤੋਂ ਲੈ ਕੇ ਹੁਣ ਤੱਕ ਲਗਭਗ 70 ਦੇ ਕਰੀਬ ਵਿਅਕਤੀਆਂ ਨੂੰ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਹੈਗਾ ਡਿਟੇਨ ਕੀਤਾ ਗਿਆ ਔਰ ਉਹਨਾਂ ਦੇ ਵਿੱਚ ਕਾਫੀ ਅਜਿਹੇ ਅਪਰਾਧਿਕ ਗਤੀਵਿਧੀਆਂ ਵਾਲੇ ਵਿਅਕਤੀ ਨੇ ਜਿਨ੍ਹਾਂ 'ਤੇ ਕਿ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਹਦੇ ਲਈ ਕੋਈ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ ਹੈ?
ਪੰਜਾਬ ਪੁਲਿਸ ਵੱਲੋਂ ਇੱਕ ਨਵਾਂ ਐਂਟੀ ਗੈਂਗਸਟਰ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ, 9394693946। ਇਸ ਟੋਲ ਫ੍ਰੀ ਨੰਬਰ 'ਤੇ ਕੋਈ ਵੀ ਵਿਅਕਤੀ ਜਿਹੜਾ ਹੈਗਾ ਗੈਂਗਸਟਰ ਨਾਲ ਰਿਲੇਟਡ ਅਪਰਾਧਿਕ ਗਤੀਵਿਧੀਆਂ, ਜਿਵੇਂ ਕਿ ਕਿਸੇ ਵਿਅਕਤੀ ਤੋਂ ਕੋਈ ਫਿਰੌਤੀ ਮੰਗ ਰਿਹਾ, ਕੋਈ ਉਸਨੂੰ ਨਾਜਾਇਜ਼ ਡਰਾ ਧਮਕਾ ਕੇ ਕੋਈ ਕੰਮ ਕਰਨ ਵਾਸਤੇ ਮਜਬੂਰ ਕਰ ਰਿਹਾ, ਇਸ ਨੰਬਰ 'ਤੇ ਉਹਦੀ ਇਨਫੋਰਮੇਸ਼ਨ ਦਿੱਤੀ ਜਾਵੇ। ਇਨਫੋਰਮੇਸ਼ਨ ਦੇਣ ਵਾਲੇ ਵਿਅਕਤੀ ਦੀ ਜਿਹੜੀ ਆਈਡੈਂਟੀਟੀ ਹੈ ਉਹ ਸੀਕਰੇਟ ਰੱਖੀ ਜਾਏਗੀ। ਈਵਨ ਕਿ ਜ਼ਿਲ੍ਹਾ ਪੁਲਿਸ ਨੂੰ ਵੀ ਇਸ ਚੀਜ਼ ਦੀ ਖਬਰ ਨਹੀਂ ਦਿੱਤੀ ਜਾਏਗੀ ਕਿ ਕਿਹੜਾ ਵਿਅਕਤੀ ਇਨਫੋਰਮੇਸ਼ਨ ਦੇ ਰਿਹਾ ਹੈ। ਇੱਕ ਤਰੀਕੇ ਨਾਲ ਜਿਵੇਂ ਸੇਫ ਪੰਜਾਬ ਪੁਲਿਸ ਹੈਲਪਲਾਈਨ ਕੰਮ ਕਰ ਰਹੀ ਹੈ ਐਂਟੀ ਡਰੱਗਜ਼ ਮੈਟਰ ਦੇ ਵਿੱਚ, ਉਸੇ ਤਰੀਕੇ ਨਾਲ ਐਂਟੀ ਡਰੱਗ ਗੈਂਗਸਟਰ ਹੈਲਪਲਾਈਨ ਜਿਹੜਾ ਹੈਗਾ ਉਹ ਕੰਮ ਕਰੇਗੀ, ਤਾਂ ਕਿ ਇਨਫੋਰਮੇਸ਼ਨ ਦੇਣ ਵਾਲੇ ਵਿਅਕਤੀ ਦੀ ਜਿਹੜੀ ਪਛਾਣ ਹੈ ਉਹਨੂੰ ਗੁਪਤ ਰੱਖਿਆ ਜਾ ਸਕੇ।
ਇਹ ਮੁਹਿੰਮ ਜਿਹੜੀ 72 ਘੰਟੇ ਦੀ ਸੀਗੀ ਜਾਂ ਅੱਗੇ ਵੀ ਜਾਰੀ ਰਹੇਗੀ?
ਹਾਲੇ ਜਿਹੜਾ ਇਹ ਸਾਡਾ 72 ਘੰਟੇ ਦਾ ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ ਉਹ ਸਟਾਰਟ ਕੀਤਾ ਗਿਆ। ਇਹ 72 ਘੰਟੇ ਤੋਂ ਬਾਅਦ ਜਿਹੜੀ ਸਾਡੀ ਇਹ ਮੁਹਿੰਮ ਲਗਾਤਾਰ ਚੱਲਦੀ ਰਹੇਗੀ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਾਲੂ ਕੀਤੀ ਗਈ ਸੀਗੀ, ਔਰ ਇਸ 72 ਘੰਟੇ ਦੇ ਵਿੱਚ ਇੱਕ ਸਪੈਸ਼ਲ ਜਿਹੜਾ ਹੈਗਾ ਸਾਡੇ ਵੱਲੋਂ ਆਪਰੇਸ਼ਨ ਦੇ ਤਹਿਤ ਜਿਹੜਾ ਹੈਗਾ ਕੁਝ ਗੈਂਗਸਟਰ ਜਿਹੜੇ ਕਿ ਸਾਡੀ ਟਿਪਸ 'ਤੇ ਨੇ, ਜੋ ਸਾਡੇ ਰਡਾਰ 'ਤੇ ਨੇ, ਜਿਨ੍ਹਾਂ ਵੱਲੋਂ ਬਹੁਤ ਜ਼ਿਆਦਾ ਗਲਤ ਗਤੀਵਿਧੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਜਿਹੜੇ ਐਸੋਸੀਏਟਸ ਨੇ ਉਹਨਾਂ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਅਰੈਸਟ ਕੀਤਾ ਜਾ ਰਿਹਾ।
ਕੁਛ ਇਹੋ ਜਿਹੀ ਕਾਰਵਾਈ ਵੀ ਸ਼ਾਮਲ ਹੈ ਕਿ ਸਿਰਫ ਗ੍ਰਿਫਤਾਰੀ ਕੀਤੀ, ਕੋਈ ਸੁਧਾਰ ਕਰਨ ਦੇ ਵਾਸਤੇ ਵੀ ਜਿਵੇਂ ਭਟਕੇ ਨੌਜਵਾਨ?
ਇਹਦੇ 'ਚ ਮੈਂ ਇੱਕ ਗੁਜ਼ਾਰਿਸ਼ ਕਰਨਾ ਚਾਹੂੰਗਾ, ਕੁਛ ਨੌਜਵਾਨ ਚੰਦ ਪੈਸੇ ਦੇ ਲਾਲਚ ਵਾਸਤੇ ਜਿਹੜੇ ਹੈਗੇ ਵੱਡੇ ਗੈਂਗਸਟਰ ਦੀਆਂ ਸੋਸ਼ਲ ਮੀਡੀਆ ਪੋਸਟ ਤੋਂ ਪ੍ਰਭਾਵਿਤ ਹੋ ਕੇ ਗਲਤ ਕੰਮਾਂ 'ਚ ਪੈ ਜਾਂਦੇ ਨੇ। ਉਹਨਾਂ ਨੂੰ ਚਾਹੀਦਾ ਹੈਗਾ ਕਿ ਉਹ ਜਦੋਂ ਵੀ ਇਹੋ ਜਿਹੀ ਕੋਈ ਗਤੀਵਿਧੀ ਉਹਨਾਂ ਦੇ ਮਾਪਿਆਂ ਵੱਲੋਂ ਜਾਂ ਉਹਨਾਂ ਦੇ ਦੋਸਤਾਂ ਵੱਲੋਂ ਨੋਟਿਸ 'ਚ ਆਉਂਦੀ ਹੈ, ਉਹ ਪੁਲਿਸ ਦੇ ਧਿਆਨ 'ਚ ਲਿਆਉਣ, ਤਾਂ ਕਿ ਪੁਲਿਸ ਜਿਹੜੀ ਹੈ ਅਜਿਹੇ ਨੌਜਵਾਨਾਂ ਦਾ ਮਾਰਗਦਰਸ਼ਨ ਕਰਕੇ ਉਹਨਾਂ ਨੂੰ ਸਹੀ ਰਸਤੇ 'ਤੇ ਲੈ ਕੇ ਆਵੇ।
ਕੁਝ ਜਿਹੜੇ ਵਿਅਕਤੀ ਸੀਗੇ, ਪਹਿਲਾਂ ਇਹ ਗੈਂਗਸਟਰ ਬਣੇ ਸੀਗੇ, ਪਰ ਉਹ ਮੁੱਖ ਧਾਰਾ ਵਿੱਚ ਆ ਗਏ, ਕਿ ਉਹਨਾਂ ਤੇ ਕੋਈ ਮਾਮਲੇ ਦਰਜ ਹੋਣਗੇ ਕਿ ਉਹਨਾਂ ਦਾ ਨਹੀਂ?
ਨਹੀਂ, ਇਹੋ ਜਿਹੀ ਜੋ ਸਾਡੀ ਜਿਹੜੀ ਹੁਣ ਕਾਰਵਾਈ ਹੋ ਰਹੀ ਆ, ਉਹਦੇ ਵਿੱਚ ਹੁਣ ਦੇ ਸਮੇਂ ਦੇ ਵਿੱਚ ਜਿਹੜੇ ਪ੍ਰੈਜ਼ੈਂਟ ਸਮੇਂ ਦੇ ਵਿੱਚ ਜਿਹੜੇ ਵਿਅਕਤੀ ਗਲਤ ਗਤੀਵਿਧੀਆਂ ਕਰ ਰਹੇ ਨੇ, ਉਹਨਾਂ 'ਤੇ ਜਿਹੜਾ ਹੈਗਾ ਸਾਡਾ ਸ਼ਿਕੰਜਾ ਕੱਸਿਆ ਜਾ ਰਿਹਾ। ਇਹ ਚੀਜ਼ ਤੁਹਾਡੀ ਬਿਲਕੁਲ ਠੀਕ ਹੈ ਕਿ ਕਈ ਨੌਜਵਾਨ ਜਿਹੜੇ ਨੇ ਉਹ ਮੁੱਖ ਧਾਰਾ 'ਚ ਆ ਚੁੱਕੇ ਨੇ, ਔਰ ਉਹਦੇ ਵਾਸਤੇ ਸਮਾਜ ਦਾ ਅਤੇ ਪੁਲਿਸ ਦਾ ਦੋਵਾਂ ਦਾ ਜਿਹੜਾ ਹੈਗਾ ਇੱਕ ਬਹੁਤ ਸਾਂਝਾ ਯੋਗਦਾਨ ਕਿਹਾ ਜਾ ਸਕਦਾ। ਔਰ ਇਸੇ ਤਰੀਕੇ ਨਾਲ ਅਸੀਂ ਨੌਜਵਾਨਾਂ ਨੂੰ ਜਿਹੜਾ ਹੈਗਾ ਇਹਨਾਂ ਗਲਤ ਗਤੀਵਿਧੀਆਂ ਤੋਂ ਹਟਾ ਕੇ ਅਤੇ ਮੁੱਖ ਧਾਰਾ 'ਚ ਲਿਆਉਣਾ ਚਾਹੁੰਦੇ ਹਾਂ।
ਕੋਈ ਸਰੈਂਡਰ ਵਾਸਤੇ ਵੀ ਕਿਹਾ ਕੋਈ ਹੈਗਾ ਕੋਈ?
ਹਾਲੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਆਈ ਹੈ, ਪਰੰਤੂ ਜੇਕਰ ਕਿਸੇ ਵਿਅਕਤੀ 'ਤੇ ਕੋਈ ਕਾਨੂੰਨੀ ਕਾਰਵਾਈ ਹੋਣ ਵਾਲੀ ਬਾਕੀ ਹੈ, ਕਿਸੇ 'ਤੇ FIR register ਹੈ, ਔਰ ਜੇਕਰ ਉਹ ਸਰੈਂਡਰ ਕਰਨਾ ਚਾਹੁੰਦਾ ਤਾਂ ਉਹਦੇ ਵਿੱਚ ਇਸ ਤੋਂ ਚੰਗੀ ਗੱਲ ਨਹੀਂ ਕੋਈ ਹੋਣੀ ਚਾਹੀਦੀ। ਪੁਲਿਸ ਵੱਲੋਂ ਜਿਹੜਾ ਹੈਗਾ ਜੋ ਵੀ ਕਾਰਵਾਈ ਕੀਤੀ ਜਾਏਗੀ, ਕਾਨੂੰਨ ਤਹਿਤ ਹੀ ਕੀਤੀ ਜਾਏਗੀ ਔਰ ਕਿਸੇ ਕਿਸਮ ਦੀ ਨਾਜਾਇਜ਼ ਕਾਰਵਾਈ ਸਾਡੇ ਵੱਲੋਂ ਨਹੀਂ ਕੀਤੀ ਜਾਏਗੀ।
Thank you.